ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ ਰੁਪਏ, ਚਾਲੀ ਰੁਪਏ, ਚਾਲੀ ਰੁਪਏ, ਦੋ ਸੌ ਚਾਲੀ ਰੁਪਏ ਬੋਲਾਂਗੇ ਨਾ। ਦੋ ਸੌ ਚਾਲੀ ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ ਲੱਗੀ ਹੈ ਦੋ ਸੌ ਤੇ ਚਾਲੀ ਰੁਪਏ ਤੇ ਤਰੀਕ ਆ ਜਿਹੜੀ ਅੱਜ ਹੋ ਗਈ ਬਈ ਅਠਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ। ਕੋਟਕਪੂਰਾ ਮੰਡੀ ਦੇ ਵਿੱਚ ਆਪਾਂ ਆ ਚੁੱਕੇ ਹਾਂ ਤੇ ਤੂੜੀ ਨਵੀਂ ਵੀ ਕਾਫੀ ਆਈ ਖੜੀ ਹੈ, ਟਰਾਲੀਆਂ ਤੁਸੀਂ ਦੇਖ ਸਕਦੇ ਹੋ ਮਗਰ। ਤੇ ਪਹਿਲੀ ਟਰਪਾਂ ਪੁਰਾਣੀ ਤੂੜੀ ਲੱਗੀ ਹੈ ਦੋ ਸੌ ਚਾਲੀ ਰੁਪਏ।
ਪੰਜ, ਪੰਦਰਾਂ, ਪੱਚੀ, ਢਾਈ ਸੌ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ ਬੋਲਣਾ ਬਾਈ ਨੇ। ਦੋ ਸੌ ਪਝੱਤਰ ਵੀ ਅੰਕਲ, ਪੰਜਾਹ ਰੁਪਏ ਦੇ ਦੇ, ਪੰਜਾਹ ਦੇ ਦੇ। ਚੱਲ ਬੋਈ ਉੱਥੇ ਸੂਏ ਦੀ ਦਲਾਲੀ।
ਲਓ ਜੀ, ਦੋ ਸੌ ਪਝੱਤਰ ਹੋ ਗਈ ਹੈ ਤੇ ਨਵੀਂ ਤੂੜੀ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਟਰਾਲੀਆਂ ਖੜੀਆਂ ਤੁਸੀਂ ਦੇਖ ਸਕਦੇ ਹੋ।
ਅੱਜ ਛੇ ਨਾਟੀ ਹੋਈ ਸੀ। ਕਿਵੇਂ ਆ?
ਪਹਿਲਾਂ ਚੱਕ ਲਾਂਗਾ ਖਰਾ ਹੋਊਗਾ ਮਾੜਾ ਮੋਟਾ। ਚਾਚੇ ਦੀ ਲੋੜ ਹੀ ਨਹੀਂ ਲਾਉਣ ਦੀ। ਹਾਂਜੀ ਬੋਲੋ। ਕਿੱਥੇ? ਦੋ ਸੌ ਰੁਪਿਆ, ਦੋ ਸੌ ਰੁਪਿਆ। ਹਾਂਜੀ, ਦੋ ਸੌ ਦਸ, ਪੰਦਰਾਂ,
ਦੋ ਸੌ ਚਾਲੀ, ਦੋ ਸੌ ਪਝੱਤਰ,
ਤੀਹ, ਦੋ ਸੌ ਤੀਹ ਰੁਪਏ ਬੋਲਾਂਗੇ ਨੇ। ਦੋ ਸੌ ਤੀਹ ਰੁਪਏ ਬਾਈ ਕਿਹਦੀ ਆ?
ਕੀ ਪੈ ਗਿਆ ਮਸਲਾ?
ਇਹ ਲਾਉਣ ਦਾ।
ਦਪਿੰਦਰ ਧਾਲੀਵਾਲ ਬਾਈ ਕੀ ਆ?
ਟਰਾਲੀ ਵਾਲਾ ਕਿਹੜਾ ਬਾਈ? ਸਿੱਧੀ ਲਾਈਨ ਬਾਈ। ਬਾਈ ਜੀ ਪੰਜ ਚਕਾਉਂਗੇ ਨਾਲ? ਇਹ ਪੁੱਛਿਆ ਬਾਈ, ਹੁਣ ਪੁੱਛਿਆ ਕਰਾਂਗੇ ਫੇਰ ਹੀ ਆ, ਮੁੜ ਕੇ ਉਹੀ ਗੱਲ ਹੋ ਗਈ ਸੀ। ਬਾਈ ਜੀ ਪੰਜ ਚਕਾਉਣਗੇ ਨਾਲ?
ਦੋ ਸੌ ਰੁਪਇਆ। ਦੋ ਸੌ ਪੰਜ ਚੁਕਾਉਣਗੇ ਬਾਈ ਨਾਲ। ਦੋ ਸੌ ਰੁਪਇਆ। ਪੰਜ, ਦੋ ਸੌ ਪੰਜ,
ਇਸੇ ਦੀ ਬੋਲੀ ਹੈ।
ਦੋ ਸੌ ਪੰਜ ਬੋਲਾ ਬਾਈ ਕਿਨੇ? ਦਸ, ਪੰਦਰਾਂ, ਦੋ ਸੌ ਪੰਦਰਾਂ ਬੋਲਾਂਗੇ ਨਾ? ਦੋ ਸੌ ਪੰਦਰਾਂ ਰੁਪਏ ਬਾਈ ਜੀ।
ਆ ਬੀੜ ਚ ਲਾ ਦੇ।
ਹਾਂਜੀ,
ਲਓ ਜੀ, ਦੋ ਸੌ ਪੰਦਰਾਂ ਲੱਗੀ ਇਹ, ਤੇ ਮਗਰ ਤਿੰਨ ਚਾਰ ਟਰਾਲੀਆਂ ਹੋਰ ਖੜੀਆਂ। ਨਵੀਂ ਤੂੜੀ ਅੱਬੀ ਹੁਣ ਇਹ।
ਉਹਦਾ ਦਾਨੀ ਸੱਜਣ ਨੇ ਕਿਸੇ ਨੇ ਕਹਿਤਾ ਵਾਲੇ ਇੱਕ ਟਰਾਲੀ ਭੇਜਤੀ। ਬੰਦਾ ਨਹੀਂ ਘਟਣਾ ਜੀ। ਨਾ ਨਾ, ਬੰਦਾ ਨਹੀਂ ਕਰਨਾ।
ਜਮਾ ਬਿਲਕੁਲ ਟਾਂਗਰ ਸੁੱਕਾ।
ਬਰਫ ਫਰ ਗਈ। ਦੋ ਸੌ।
ਦੋ ਸੌ ਰੁਪਇਆ, ਦੋ ਸੌ, ਦੋ ਸੌ, ਦੋ ਸੌ ਰੁਪਇਆ।
ਰੀਨ ਵੀ ਨਹੀਂ, ਮਿੱਟੀ ਵੀ ਨਹੀਂ।
ਪੰਜ, ਦਸ, ਪੰਦਰਾਂ, ਪੰਦਰਾਂ ਰੁਪਏ ਬੋਲਾਂਗੇ। ਦੋ ਸੌ ਪੰਦਰਾਂ ਬਾਈ ਕਿਹਦੀ ਆ? ਉਹ ਵੀਰੇ, ਦੋ ਸੌ ਪੰਦਰਾਂ।
ਤੇਰੀ ਹੈ। ਲੈਫਟ ਚੱਕਾਂਗੇ ਬਾਈ।
ਲੈਫਟ ਨਹੀਂ ਬਾਈ, ਪੰਜ ਚੁਕਾਉਣੀ ਪਊਗੀ।
ਨਹੀਂ, ਲੈਫਟ ਚੱਕੂਗਾ।
ਨਹੀਂ ਫਿਰ ਰਹਿਣ ਦੇ।
ਰਾਜਾ ਇੱਧਰ ਦੋ ਸੌ ਬੰਦਾ ਲਿਫਟ। ਹਾਂ, ਮੋੜ ਤੇ
ਦੋ ਸੌ, ਦੋ ਸੌ
ਪੰਜ ਕਰ
ਪੰਜ, ਦੋ ਸੌ ਪੰਜ ਬੋਲਾਂਗੇ ਨਾ? ਦੋ ਸੌ ਪੰਜ ਰੁਪਏ ਬਾਈ ਕਿਹਦੀ ਹੈ? ਹੈ ਜੀ,
ਮੁਕਤਸਰ ਰੋਡ ਗੋਸ਼ਾਲਾ।
ਲਓ ਬਈ, ਦੋ ਸੌ ਤੇ ਪੰਜ ਰੁਪਏ ਲੱਗੀ ਇਹ ਤੂੜੀ, ਤੇ ਨਵੀਂ ਤੂੜੀ ਆ ਵੀ, ਉਹੀ ਰੇਟ ਹੈ ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ ਜਿਹੜਾ ਰੇਟ ਚੱਲ ਰਿਹਾ ਮਗਰਲੀਆਂ ਦੋ ਟਰਾਲੀਆਂ ਦਾ ਵੀ, ਤੇ ਇਹੀ ਰੇਟ ਹੁਣ ਚੱਲੂਗਾ, ਤੇ ਕੱਲ੍ਹ ਨੂੰ ਬਾਕੀ ਪਤਾ ਲੱਗੂ ਰੇਟ ਕੀ ਬਣਦਾ। ਤੇ ਧੰਨਵਾਦ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ। ਤੇ ਬਾਕੀ ਤੁਸੀਂ ਗਾਹਕ ਦੇਖ ਸਕਦੇ ਹੋ। ਚਲੋ ਇੱਕ ਟਰਾਲੀ ਬੋਲੀ ਹੋਰ ਵਿਖਾ ਦਿੰਦੇ ਆ।
ਬੋਲੋ ਜੀ।
ਦੋ ਸੌ।
ਪੰਜ ਤਾਂ ਚੁਕਾਉਂਗੇ ਨਾ? ਦੋ ਸੌ ਰੁਪਿਆ, ਦੋ ਸੌ, ਦੋ ਸੌ
ਟਰਾਲੀ ਵਾਲਾ ਕਿਹੜਾ ਬਾਈ, ਕਿੱਥੇ ਆ? ਚੱਲਦੇ ਇੱਕ ਮਿੰਟ।
ਇਹਨਾਂ ਦੀ ਆ। ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ ਬੋਲਾਂਗੇ ਨਾ? ਦੋ ਸੌ ਪੱਚੀ ਰੁਪਏ ਬਾਈ ਇੱਥੇ ਲਾਉਣੇ ਮੁੱਦਾ ਬਾਈ।
ਲਓ ਜੀ, ਇਹ ਵੀ ਦੋ ਸੌ ਪੱਚੀ ਲੱਗੀ ਹੈ, ਤੇ ਟਰਾਲੀਆਂ ਜਿਹੜੀਆਂ ਨਵੀਆਂ ਸੀ, ਇਹ ਨਵੀਂ ਤੂੜੀ ਆਈ ਹੈ ਬਈ, ਤੇ ਉਹੀ ਰੇਟ ਦੋ ਸੌ ਪੰਜ, ਪੱਚੀ ਵੀ ਢਾਈ ਸੌ ਤੋਂ ਬਈ ਰੇਟ ਥੱਲੇ ਹੀ ਆ ਹਜੇ ਅੱਜ ਤਾਂ।
ਜਾ ਯਾਰ।
ਤੇ ਪੁਰਾਣੀ ਤੂੜੀ ਜ਼ਰੂਰ ਦੂਜੀ ਟਰਾਲੀ ਲੱਗੀ ਸੀ ਦੋ ਸੌ ਪਝੱਤਰ ਰੁਪਏ। ਤੇ ਧੰਨਵਾਦ ਸਾਰੇ ਵੀਰਾਂ ਦਾ।